ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਤਰੀਕੇ ਦੇ ਫਰਾਈਮ ਵਾਲੇ ਗੋਲ ਗੱਪਿਆਂ ਨੂੰ ਭਰ ਕੇ ਤਿਆਰ ਕਰਾਂਗੇ ਤੇ ਇਮਲੀ ਵਾਲਾ ਪਾਣੀ ਬਣਾਵਾਂਗੇ ਤੇ ਆਲੂਆਂ ਵਾਲਾ ਬਹੁਤ ਹੀ ਟੇਸਟੀ ਜਿਹਾ ਮਿਕਸਚਰ ਬਣਾਵਾਂਗੇ। ਚਲੋ ਜੀ, ਵੇਖ ਲੈਣਾ ਇਹ ਗੋਲਗੱਪਿਆਂ ਵਾਲਾ ਪਾਣੀ ਕਿਵੇਂ ਬਣਦਾ ਹੈ। ਇਹ ਪਾਣੀ ਬਣਾਉਣ ਦੇ ਲਈ ਇੱਥੇ ਮੈਂ ਪੁਦੀਨਾ ਲਿਆ ਹੈ, ਚਾਰ ਮਿਰਚਾਂ ਲਈਆਂ ਨੇ। ਇਹ ਪਾਣੀ ਬਣਾਉਣ ਦੇ ਲਈ ਆਪਾਂ ਪੁਦੀਨਾ ਜ਼ਿਆਦਾ ਲਵਾਂਗੇ, ਇੱਕ ਨਿੰਬੂ ਲਵਾਂਗੇ, ਚਾਰ ਲਾਲ ਮਿਰਚਾਂ ਲਵਾਂਗੇ। ਇਹ ਤਿੱਖੀਆਂ ਲਾਲ ਮਿਰਚਾਂ ਨੇ, ਇਹ ਫਰੈਸ਼ ਲਾਲ ਮਿਰਚਾਂ ਨੇ, ਇਹ ਸੁੱਕੀਆਂ ਹੋਈਆਂ ਲਾਲ ਮਿਰਚਾਂ ਨਹੀਂ ਹੈਗੀਆਂ। ਆਪਾਂ ਇਹ ਮਿਰਚਾਂ ਨੂੰ ਯੂਜ਼ ਕਰਕੇ ਬਹੁਤ ਹੀ ਟੇਸਟੀ ਜਿਹਾ ਸਪਾਈਸੀ ਜਿਹਾ ਪਾਣੀ ਬਣਾਵਾਂਗੇ। ਸਾਬਤ ਭੁੰਨਿਆ ਹੋਇਆ ਜੀਰਾ ਲਵਾਂਗੇ, ਸਾਬਤ ਧਨੀਆ ਲਵਾਂਗੇ। ਅੱਜ ਆਪਾਂ ਇਹ ਪਾਣੀ ਨੂੰ ਸਾਬਤ ਧਨੀਆ ਪਾ ਕੇ ਬਣਾਵਾਂਗੇ। ਇਹ ਪਾਣੀ ਬਹੁਤ ਹੀ ਟੇਸਟੀ ਬਣੇਗਾ ਇਸ ਤਰੀਕੇ ਦੇ ਨਾਲ। ਥੋੜ੍ਹਾ ਜਿਹਾ ਗੁੜ ਤੇ ਖੰਡ ਲਵਾਂਗੇ। ਅੱਜ ਆਪਾਂ ਇਹ ਪਾਣੀ ਨੂੰ ਗੁੜ ਤੇ ਖੰਡ ਦੋਵੇਂ ਯੂਜ਼ ਕਰਕੇ ਬਣਾਵਾਂਗੇ। ਥੋੜ੍ਹੀ ਜਿਹੀ ਇਮਲੀ ਲਵਾਂਗੇ। ਇਮਲੀ ਨੂੰ ਮੈਂ ਭਿਉਂ ਕੇ ਰੱਖ ਦਿੱਤਾ ਸੀ। ਇਮਲੀ ਦੇ ਵਿੱਚੋਂ ਇਸ ਤਰੀਕੇ ਦੇ ਨਾਲ ਆਪਾਂ ਇਸ ਦੇ ਬੀਜ ਨੂੰ ਵੱਖ ਕਰ ਲਵਾਂਗੇ। ਚਮਚੇ ਦੇ ਨਾਲ ਇਮਲੀ ਨੂੰ ਮਿਕਸ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਮਲੀ ਨੂੰ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਅੱਜ ਆਪਾਂ ਬਹੁਤ ਹੀ ਟੇਸਟੀ ਜਿਹਾ ਚਟਪਟਾ ਜਿਹਾ ਇਮਲੀ ਵਾਲਾ ਪਾਣੀ ਬਣਾ ਕੇ ਤਿਆਰ ਕਰਾਂਗੇ। ਗੋਲਗੱਪਿਆਂ ਦੇ ਨਾਲ ਇਸ ਤਰੀਕੇ ਦਾ ਪਾਣੀ ਬਹੁਤ ਟੇਸਟੀ ਲੱਗਦਾ ਹੈ। ਹੁਣ ਆਪਾਂ ਪਾਣੀ ਬਣਾਵਾਂਗੇ। ਹੁਣ ਆਪਾਂ ਇਮਲੀ ਨੂੰ ਪੀਸ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਪੁਦੀਨਾ ਪਾਵਾਂਗੇ, ਲਾਲ ਮਿਰਚਾਂ ਪਾਵਾਂਗੇ, ਗੁੜ ਤੇ ਚੀਨੀ ਪਾਵਾਂਗੇ। ਇਸ ਦੇ ਨਾਲ ਬਹੁਤ ਹੀ ਟੇਸਟੀ ਜਿਹਾ ਪਾਣੀ ਬਣ ਕੇ ਤਿਆਰ ਹੋਏਗਾ। ਗੁੜ ਤੇ ਚੀਨੀ ਨੂੰ ਮਿਕਸ ਕਰਕੇ ਪਾਵਾਂਗੇ। ਸਾਬਤ ਭੁੰਨਿਆ ਹੋਇਆ ਜੀਰਾ ਪਾਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਸਾਬਤ ਜੀਰਾ ਪਾਵਾਂਗੇ।
ਸਾਬਤ ਜੀਰਾ ਪਾਉਣ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਪਾਣੀ ਦੇ ਵਿੱਚੋਂ। ਹੁਣ ਆਪਾਂ ਇਸ ਨੂੰ ਪੀਸ ਲਵਾਂਗੇ। ਹੁਣ ਇਹ ਪਿਸ ਕੇ ਤਿਆਰ ਹੈ। ਆਪਾਂ ਇਸ ਤਰੀਕੇ ਦੇ ਨਾਲ ਇਹ ਸਭ ਨੂੰ ਪੀਸ ਲਿਆ ਹੈ। ਇਮਲੀ, ਧਨੀਆ, ਪੁਦੀਨਾ ਇਸ ਤਰੀਕੇ ਦਾ ਪੀਸ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਛਾਣ ਲਵਾਂਗੇ ਤਾਂ ਕਿ ਇਸ ਦੇ ਵਿੱਚ ਬੀਜ ਵਗੈਰਾ ਨਾ ਰਹਿਣ। ਇਮਲੀ ਨੂੰ ਇਸ ਤਰੀਕੇ ਦੇ ਨਾਲ ਆਪਾਂ ਛਾਨੀ ਦੀ ਮਦਦ ਦੇ ਨਾਲ ਛਾਣ ਲਵਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਹ ਸਭ ਨੂੰ ਚੰਗੀ ਤਰ੍ਹਾਂ ਆਪਾਂ ਛਾਣ ਲਵਾਂਗੇ ਤੇ ਇਸ ਦੇ ਵਿੱਚ ਇੱਕ ਕੱਪ ਪਾਣੀ ਪਾਵਾਂਗੇ। ਪਾਣੀ ਪਾ ਕੇ ਬਾਕੀ ਪੀਸੀ ਹੋਈ ਇਮਲੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ। ਇਸ ਦੇ ਵਿੱਚ ਆਪਾਂ ਨੂੰ ਇਮਲੀ ਨੂੰ ਅਲੱਗ ਤੋਂ ਛਾਣਨ ਦੀ ਜ਼ਰੂਰਤ ਨਹੀਂ ਪਏਗੀ, ਆਪਾਂ ਇਮਲੀ ਨੂੰ ਇਕੱਠਾ ਹੀ ਛਾਣ ਲਵਾਂਗੇ। ਇਸ ਤਰੀਕੇ ਦੇ ਨਾਲ ਇਮਲੀ ਵਾਲਾ ਚਟਪਟਾ ਜਿਹਾ ਪਾਣੀ ਬਹੁਤ ਟੇਸਟੀ ਬਣਦਾ ਹੈ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਅੱਜ ਆਪਾਂ ਪੂਰੇ ਪਰਿਵਾਰ ਦੇ ਲਈ ਬਹੁਤ ਸਾਰੇ ਗੋਲਗੱਪਿਆਂ ਦਾ ਪਾਣੀ ਤੇ ਗੋਲਗੱਪਿਆਂ ਵਾਲਾ ਮਿਕਸਚਰ ਬਣਾ ਕੇ ਤਿਆਰ ਕਰਾਂਗੇ। ਅੱਜ ਆਪਾਂ ਘਰ ਦੇ ਵਿੱਚ ਹੀ ਪੂਰੇ ਪਰਿਵਾਰ ਦੇ ਲਈ ਕਾਫੀ ਸਾਰੇ ਗੋਲਗੱਪੇ ਤੇ ਗੋਲਗੱਪਿਆਂ ਵਾਲਾ ਪਾਣੀ ਤੇ ਗੋਲਗੱਪਿਆਂ ਵਾਲਾ ਮਿਕਸਚਰ ਤਿਆਰ ਕਰ ਲਵਾਂਗੇ।
ਇਮਲੀ ਨੂੰ ਮੈਂ ਪਹਿਲਾਂ ਹੀ ਭਿਉਂ ਕੇ ਰੱਖ ਦਿੱਤਾ ਸੀ। ਹੁਣ ਇਮਲੀ ਵਾਲਾ ਸਾਰਾ ਪਾਣੀ ਆਪਾਂ ਛਾਣ ਲਿਆ ਹੈ। ਇਸ ਦੇ ਵਿੱਚ ਇੱਕ ਚਮਚ ਕਾਲਾ ਨਮਕ ਪਾਵਾਂਗੇ। ਗੋਲਗੱਪਿਆਂ ਵਾਲਾ ਮਸਾਲਾ ਪਾਵਾਂਗੇ। ਤਿੰਨ ਚਮਚ ਗੋਲਗੱਪਿਆਂ ਵਾਲਾ ਪਾਊਡਰ ਜਾਂ ਮਸਾਲਾ ਪਾਵਾਂਗੇ। ਇਸ ਨੂੰ ਪਾਉਣ ਦੇ ਨਾਲ ਬਹੁਤ ਹੀ ਚਟਪਟਾ ਜਿਹਾ ਪਾਣੀ ਬਣਦਾ ਹੈ, ਜਿਸ ਤਰੀਕੇ ਦਾ ਪਾਣੀ ਆਪਾਂ ਗੋਲਗੱਪਿਆਂ ਵਾਲਾ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ। ਆਪਾਂ ਘਰ ਦੇ ਵਿੱਚ ਹੀ ਸਾਫ਼ ਸਫਾਈ ਦੇ ਨਾਲ ਇਹ ਪਾਣੀ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਅੱਧਾ ਚਮਚ ਆਮਚੂਰ ਪਾਊਡਰ ਪਾਵਾਂਗੇ। ਆਪਾਂ ਜਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਇਸ ਦੇ ਵਿੱਚ ਮਿਰਚਾਂ ਪਾਵਾਂਗੇ। ਵੈਸੇ ਤਾਂ ਇਹ ਪਾਣੀ ਤਿੱਖਾ ਚਟਪਟਾ ਹੀ ਬਣੇਗਾ, ਆਪਾਂ ਇਸ ਦੇ ਵਿੱਚ ਮਿਰਚਾਂ ਪਾਈਆਂ ਨੇ, ਪਰ ਜੇਕਰ ਆਪਾਂ ਜ਼ਿਆਦਾ ਤਿੱਖਾ ਪਸੰਦ ਕਰਦੇ ਹਾਂ ਤਾਂ ਆਪਾਂ ਇਸ ਦੇ ਵਿੱਚ ਥੋੜ੍ਹੀਆਂ ਜਿਹੀਆਂ ਮਿਰਚਾਂ ਹੋਰ ਪਾ ਲਵਾਂਗੇ ਜਾਂ ਰੈੱਡ ਚਿੱਲੀ ਪਾਊਡਰ ਹੋਰ ਪਾ ਲਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਅੱਧਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਅੱਧਾ ਛੋਟਾ ਚਮਚ ਕਾਲੀ ਮਿਰਚ ਪਾਵਾਂਗੇ। ਇਹ ਸਾਰੇ ਮਸਾਲਿਆਂ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇਕਰ ਆਪਾਂ ਇਹ ਪਾਣੀ ਦੇ ਵਿੱਚ ਹਿੰਗ ਪਾਉਣੀ ਹੋਏਗੀ ਤਾਂ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਹਿੰਗ ਵੀ ਪਾ ਸਕਦੇ ਹਾਂ। ਅੱਧਾ ਛੋਟਾ ਚਮਚ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਇਹ ਪਾਣੀ ਬਹੁਤ ਹੀ ਟੇਸਟੀ ਤੇ ਚਟਪਟਾ ਜਿਹਾ ਬਣ ਕੇ ਤਿਆਰ ਹੋਏਗਾ। ਇਸ ਦੇ ਵਿੱਚ ਨਿੰਬੂ ਨਿਚੋੜਾਂਗੇ। ਮੈਂ ਇੱਥੇ ਇੱਕ ਨਿੰਬੂ ਲਿਆ ਸੀ, ਇਸ ਦੇ ਵਿੱਚ ਆਪਾਂ ਇੱਕ ਨਿੰਬੂ ਹੀ ਨਿਚੋੜ ਦੇਵਾਂਗੇ। ਅੱਧਾ ਅੱਧਾ ਕਰਕੇ ਇੱਕ ਨਿੰਬੂ ਨਿਚੋੜ ਦੇਵਾਂਗੇ ਪਾਣੀ ਦੇ ਵਿੱਚ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਪਾਣੀ ਦੇ ਵਿੱਚ ਨਿੰਬੂ ਦੇ ਬੀਜ ਚਲੇ ਗਏ ਨੇ, ਆਪਾਂ ਇਹਨਾਂ ਨੂੰ ਚਮਚ ਦੇ ਨਾਲ ਵੱਖ ਕਰ ਦੇਵਾਂਗੇ। ਪਾਣੀ ਦਾ ਕਲਰ ਰੈੱਡ ਆਵੇ, ਇਸ ਦੇ ਲਈ ਆਪਾਂ ਇਸ ਦੇ ਵਿੱਚ ਗੁੜ ਵੀ ਯੂਜ਼ ਕਰਾਂਗੇ ਤੇ ਲਾਲ ਮਿਰਚਾਂ ਵੀ ਯੂਜ਼ ਕਰਾਂਗੇ। ਇਸ ਦੇ ਨਾਲ ਪਾਣੀ ਦਾ ਕਲਰ ਰੈੱਡ ਆਏਗਾ।
ਸਾਰੇ ਬੀਜ ਨੂੰ ਪਾਣੀ ਦੇ ਵਿੱਚੋਂ ਕੱਢ ਦੇਵਾਂਗੇ। ਹੁਣ ਆਪਣਾ ਪਾਣੀ ਬਣ ਕੇ ਤਿਆਰ ਹੈ। ਇਸ ਦੇ ਵਿੱਚ ਬੂੰਦੀ ਪਾਵਾਂਗੇ, ਕਾਫੀ ਸਾਰੀ ਬੂੰਦੀ ਪਾਵਾਂਗੇ। ਹੁਣ ਆਪਣਾ ਗੋਲਗੱਪਿਆਂ ਵਾਲਾ ਪਾਣੀ ਬਣ ਕੇ ਤਿਆਰ ਹੈ। ਹੁਣ ਆਪਾਂ ਆਲੂਆਂ ਨੂੰ ਛਿੱਲ ਲਵਾਂਗੇ। ਇੱਥੇ ਮੈਂ ਆਲੂਆਂ ਨੂੰ ਉਬਾਲ ਕੇ ਰੱਖਿਆ ਸੀ। ਹੁਣ ਆਪਾਂ ਆਲੂਆਂ ਨੂੰ ਛਿੱਲ ਲਵਾਂਗੇ। ਇੱਥੇ ਮੈਂ ਉਬਲੇ ਹੋਏ ਚਾਰ ਆਲੂ ਲਏ ਨੇ। ਆਪਾਂ ਜਿੰਨਾ ਕੁ ਮਿਕਸਚਰ ਬਣਾਉਣਾ ਹੋਏਗਾ, ਆਪਾਂ ਉਨੇ ਕੁ ਆਲੂ ਲੈ ਲਵਾਂਗੇ। ਸਾਰੇ ਉਬਲੇ ਹੋਏ ਆਲੂਆਂ ਨੂੰ ਛਿੱਲ ਲਵਾਂਗੇ। ਅੱਜ ਆਪਾਂ ਬਾਜ਼ਾਰ ਵਰਗੇ ਗੋਲਗੱਪੇ ਤੇ ਗੋਲਗੱਪਿਆਂ ਵਾਲਾ ਪਾਣੀ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰ ਲਵਾਂਗੇ, ਉਹ ਵੀ ਬਹੁਤ ਘੱਟ ਇੰਗਰੀਡੀਅੰਟਸ ਦੇ ਨਾਲ। ਇਹ ਪਾਣੀ ਬਹੁਤ ਟੇਸਟੀ ਬਣਦਾ ਹੈ। ਇੱਥੇ ਮੈਂ ਵੱਡੇ ਸਾਈਜ਼ ਦੇ ਚਾਰ ਆਲੂ ਲਏ ਨੇ। ਵੱਡੇ ਸਾਈਜ਼ ਦੇ ਆਲੂਆਂ ਨੂੰ ਛਿੱਲਣ ਦੇ ਵਿੱਚ ਆਸਾਨੀ ਹੋਏਗੀ, ਇਸ ਦੇ ਲਈ ਆਪਾਂ ਵੱਡੇ ਸਾਈਜ਼ ਦੇ ਆਲੂ ਲੈ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਬੱਚਿਆਂ ਨੂੰ ਘਰ ਦੇ ਵਿੱਚ ਹੀ ਨਵੀਂ-ਨਵੀਂ ਰੈਸਪੀਜ਼ ਬਣਾ ਕੇ ਖਵਾ ਸਕਦੇ ਹਾਂ। ਹੁਣ ਮੈਂ ਸਾਰੇ ਆਲੂਆਂ ਨੂੰ ਛਿੱਲ ਲਿਆ ਹੈ। ਹੁਣ ਆਪਾਂ ਆਲੂਆਂ ਨੂੰ ਮੈਸ਼ ਕਰ ਲਵਾਂਗੇ ਪੋਟੈਟੋ ਮੈਸ਼ਰ ਦੇ ਨਾਲ। ਪੋਟੈਟੋ ਮੈਸ਼ਰ ਦੇ ਨਾਲ ਆਲੂਆਂ ਨੂੰ ਹਲਕਾ ਜਿਹਾ ਦਰਦਰਾ ਜਿਹਾ ਮੈਸ਼ ਕਰ ਲਵਾਂਗੇ। ਬਿਲਕੁਲ ਮੈਸ਼ ਨਹੀਂ ਕਰਾਂਗੇ ਆਲੂਆਂ ਨੂੰ, ਕਿਉਂਕਿ ਕਈ ਵਾਰ ਆਲੂਆਂ ਦਾ ਜੋ ਮਿਕਸਚਰ ਹੁੰਦਾ ਹੈ ਉਹ ਥੋੜ੍ਹਾ ਦਰਦਰਾ ਜਿਹਾ ਹੁੰਦਾ ਹੈ। ਉਸ ਦੇ ਵਿੱਚ ਜੋ ਆਲੂ ਹੁੰਦੇ ਨੇ ਥੋੜ੍ਹੇ ਦਰਦਰੇ ਜਿਹੇ ਹੁੰਦੇ ਨੇ, ਇਸ ਲਈ ਆਪਾਂ ਆਲੂਆਂ ਨੂੰ ਜ਼ਿਆਦਾ ਮੈਸ਼ ਨਹੀਂ ਕਰਾਂਗੇ। ਜੇਕਰ ਆਪਾਂ ਆਲੂਆਂ ਨੂੰ ਬਿਲਕੁਲ ਚੰਗੇ ਤਰੀਕੇ ਦੇ ਨਾਲ ਮੈਸ਼ ਕਰਨਾ ਹੋਊਗਾ ਤਾਂ ਆਪਾਂ ਜ਼ਿਆਦਾ ਵੀ ਮੈਸ਼ ਕਰ ਸਕਦੇ ਹਾਂ, ਪਰ ਆਪਾਂ ਆਲੂਆਂ ਨੂੰ ਦਰਦਰਾ ਜਿਹਾ ਮੈਸ਼ ਕਰਾਂਗੇ।
ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਦੇ ਨਾਲ ਆਪਾਂ ਬਹੁਤ ਹੀ ਟੇਸਟੀ ਗੋਲਗੱਪਿਆਂ ਵਾਲਾ ਪਾਣੀ ਤੇ ਮਿਕਸਚਰ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਆਪਾਂ ਆਲੂਆਂ ਨੂੰ ਦਰਦਰਾ ਜਿਹਾ ਮੈਸ਼ ਕਰ ਲਿਆ ਹੈ। ਇਸ ਦੇ ਵਿੱਚ ਜੋ ਆਪਾਂ ਇਮਲੀ ਵਾਲਾ ਪਾਣੀ ਤਿਆਰ ਕਰਕੇ ਰੱਖਿਆ ਸੀ, ਉਹ ਪਾਣੀ ਪਾਵਾਂਗੇ। ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਇੱਕ ਚਮਚ ਕਾਲਾ ਨਮਕ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਰੈੱਡ ਚਿੱਲੀ ਪਾਊਡਰ ਪਾਵਾਂਗੇ। ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। ਇੱਕ ਚਮਚਾ ਅਮਚੂਰ ਪਾਊਡਰ ਪਾਵਾਂਗੇ। ਸਾਰੇ ਮਸਾਲੇ ਪਾ ਲਵਾਂਗੇ। ਫਿਰ ਇਸ ਦੇ ਵਿੱਚ ਟਮਾਟਰ ਪਾਵਾਂਗੇ, ਹਰੀਆਂ ਮਿਰਚਾਂ ਪਾਵਾਂਗੇ। ਇਹ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਆਲੂਆਂ ਨੂੰ ਮਿਕਸ ਕਰ ਲਿਆ ਹੈ। ਇਸ ਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਨੂੰ ਮਿਕਸ ਕਰਨ ਤੋਂ ਬਾਅਦ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ। ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਲੂਆਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਿਆ ਹੈ। ਜੇਕਰ ਆਪਾਂ ਇਸ ਨੂੰ ਮੈਸ਼ ਕਰਨਾ ਹੋਵੇ ਤਾਂ ਆਪਾਂ ਚੰਗੀ ਤਰ੍ਹਾਂ ਮੈਸ਼ ਵੀ ਕਰ ਸਕਦੇ ਹਾਂ, ਪਰ ਆਪਾਂ ਆਲੂਆਂ ਨੂੰ ਥੋੜ੍ਹਾ ਜਿਹਾ ਦਰਦਰਾ ਜਿਹਾ ਹੀ ਰੱਖਾਂਗੇ। ਹੁਣ ਆਪਣਾ ਇਸ ਤਰੀਕੇ ਦਾ ਆਲੂਆਂ ਵਾਲਾ ਮਿਕਸਚਰ ਬਣ ਕੇ ਤਿਆਰ ਹੈ। ਹੁਣ ਆਪਾਂ ਗੋਲ ਗੱਪਿਆਂ ਨੂੰ ਸਰਵ ਕਰ ਲਵਾਂਗੇ। ਇੱਥੇ ਮੈਂ ਗੋਲ ਗੱਪਿਆਂ ਨੂੰ ਫਰਾਈ ਕਰਕੇ ਰੱਖਿਆ ਸੀ।
ਹੁਣ ਆਪਣੇ ਇਸ ਤਰੀਕੇ ਦੇ ਗੋਲਗੱਪਿਆਂ ਵਾਲਾ ਮਿਕਸਚਰ ਤੇ ਗੋਲਗੱਪਿਆਂ ਵਾਲਾ ਪਾਣੀ ਬਣ ਕੇ ਤਿਆਰ ਹੈ। ਗੋਲਗੱਪਿਆਂ ਨੂੰ ਸਰਵ ਕਰ ਲਵਾਂਗੇ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਆਟੇ ਵਾਲੇ ਗੋਲਗੱਪਿਆਂ ਨੂੰ ਬਣਾਉਣ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ। ਜੇਕਰ ਤੁਸੀਂ ਉਹ ਰੈਸਪੀ ਦੇਖਣੀ ਹੋਵੇ ਤਾਂ ਤੁਸੀਂ ਉਹ ਰੈਸਪੀ ਵੀ ਦੇਖ ਸਕਦੇ ਹੋ ਜੀ। ਮਿਕਸਚਰ ਨੂੰ ਭਰ ਲਵਾਂਗੇ ਗੋਲਗੱਪੇ ਦੇ ਵਿੱਚ। ਉਸ ਦੇ ਵਿੱਚ ਉਹ ਵੀਡੀਓ ਦੇ ਵਿੱਚ ਵੈਸੇ ਤਾਂ ਅਸੀਂ ਆਪਣੇ ਚੈਨਲ ਤੇ ਘਰ ਦੇ ਵਿੱਚ ਵੀ ਗੋਲਗੱਪਿਆਂ ਨੂੰ ਬਣਾਉਣ ਦੀ ਰੈਸਪੀ ਸ਼ੇਅਰ ਕੀਤੀ ਹੈ, ਪਰ ਕਈ ਵਾਰ ਗਰਮੀਆਂ ਦੇ ਵਿੱਚ ਆਪਾਂ ਨੂੰ ਬਾਜ਼ਾਰੋਂ ਗੋਲਗੱਪੇ ਲਿਆਉਣੇ ਜਾਂ ਘਰ ਦੇ ਵਿੱਚ ਬਣਾਉਣੇ ਥੋੜ੍ਹੇ ਮੁਸ਼ਕਿਲ ਲੱਗਦੇ ਨੇ, ਤਾਂ ਆਪਾਂ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਹੀ ਗੋਲਗੱਪੇ ਬਣਾ ਕੇ ਖਾ ਸਕਦੇ ਹਾਂ, ਉਹ ਵੀ ਬਹੁਤ ਘੱਟ ਮਿਹਨਤ ਦੇ ਨਾਲ, ਤੇ ਫੁੱਲ ਫੈਮਿਲੀ ਦੇ ਲਈ ਆਪਾਂ ਇਹ ਗੋਲਗੱਪੇ ਬਣਾ ਕੇ ਤਿਆਰ ਕਰ ਲਵਾਂਗੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ।